ਲਓ ਜੀ ਅਸੀਂ ਪਹੁੰਚ ਚੁੱਕੇ ਆ ਫਾਈਨਲੀ ਘਰੇ ਤੇ ਸਾਡੇ ਜਵਾਕ ਵੇ ਕਿਵੇਂ ਲੱਗੇ ਪਏ ਭੰਨੀ ਨਾ ਜਾਓ ਸਮਾਨ। ਹਾਏ ਮਨਦੀਪ ਨੇ ਕੀ ਭੰਨਤਾ ਵੇਖੀ। ਇੱਕ ਭੱਜ ਕੇ ਭੱਜ ਕੇ ਵੇਖੀ ਭੱਜ ਕੇ ਵੇਖੀ ਹਰਮਨ ਕੀ ਭੰਨਤਾ।
ਡਿੱਗ ਪਏ ਉੱਪਰੋਂ
ਲੈ ਦੱਸ ਮੰਨੀ ਟੁੱਟਣ ਵਾਲਾ ਸਮਾਨ ਆ।
ਧਿਆਨ ਨਾਲ ਕੱਢੋ ਜੁੱਤੀਆਂ ਹੀ ਸੀਗੀਆਂ ਅੱਛਾ ਇਹ ਕਹਿੰਦੀ ਮੈਂ ਤੇ ਗੁੱਗੂ ਨੇ ਪੱਖੀ ਚੱਲਣੀ ਆ
ਚੱਲ ਮਾਰਾ
ਐਵੇਂ ਖਰਚਾ ਹੀ ਆ ਤੁਹਾਡੀ ਐ ਜੀ ਕਰ ਦਿੰਦਾ ਤੁਸੀਂ ਵਿਆਹ ਦੇ ਲਾਲਚ ਨੂੰ।
ਲੈ ਜਾ
ਮੰਨੀ ਆ ਓਕੇ ਤੂੰ ਵੀ ਚੱਕ ਲੈ ਸਮਾਨ ਮੋਟੇ
ਨੀ ਉਹ ਚੀ ਆ ਚੀਜ਼ ਵਿਖਾਓ ਆ ਚੀਜ਼ ਵਿਖਾਓ ਗੁੱਗੂ ਗੁੱਗੂ ਆ ਚੀਜ਼ ਵੇਖੋ।
ਆਪਾਂ ਗੱਡੀ ਲਈ ਵੀ ਉਹ ਲੈਣੀ ਆ ਪਾਉਣੀ ਪਾ ਲਿਆਂਦੀ ਆ
ਕੀ ਆ ਕੀ ਹੈ
ਆ ਚੀਜ਼ ਆ ਜਿਹੜੇ ਮੇਰੇ ਹੱਥ 'ਚ ਪਾਇਆ। ਦੇ ਸਾਰਿਆਂ ਨੂੰ।
ਸਾਰਿਆਂ
ਇਹ ਕਿੱਥੋਂ ਮਿਲਿਆ?
ਗਿਫਟ
ਉਹ ਕੰਪਲੀਮੈਂਟਰੀ ਦਿੱਤਾ ਉਹਨਾਂ ਨੇ?
ਗਿਫਟ ਹਾਂ।
ਵਾਹ ਸਮਾਨ ਹੀ ਜ਼ਿਆਦਾ ਲੈਣਾ ਨਾ ਕੰਪਲੀਮੈਂਟਰੀ ਇੰਨੀ
ਸਾਨੂੰ ਕੰਪਲੀਮੈਂਟਰੀ ਵਾਲ ਕੇ ਚੀਜ਼ਾਂ ਮਿਲਦੀ ਇਹ ਸੰਦੂਕ ਆ।
ਇਹ ਵੀ ਸਮਾਨ ਆ ਕੱਢ ਭਰਾਵਾ ਇਹ ਅਮਨ ਨੇ ਆਪਦਾ ਆਨੰਦ ਕਰ ਦੇਲਾ ਜਿਹੜਾ ਸੂਟ ਨਾ ਉਹ ਇਹਨਾਂ ਦਾ
ਹਾਂ ਵੇਖ।
ਲਓ ਜੀ ਲਓ ਜੀ ਲੈ ਕੇ ਤੁਰੇ ਚੱਲ ਲੈ ਕੇ ਤੁਰੇ
ਹਾਂ
ਅੱਗੋਂ ਵੀ ਕੱਢੋ ਅੱਗੋਂ ਵੀ ਆ ਫੜ ਲੈ ਇੰਨਾ ਕੁ ਤਾਂ ਤੂੰ ਤਾਂ ਇੱਕ ਹੀ ਲੈ ਕੇ ਭੱਜੀ ਜਾਣੀ
ਉਹ ਵੀ ਟੇਚੀ ਵੀ ਕੱਢੋ ਦੋਵੇਂ।
ਆ ਟੇਕੀ ਰੇੜਾ ਲੈ ਜਾ ਪੁੱਤਰ ਰੇੜ ਕੇ। ਇਹ ਇੱਕ ਹੋਰ ਹੈਗਾ ਰੇੜ ਦਿਓ ਇੱਕ ਜਣੀ
ਅਨਲੀਨ ਅੱਗੋਂ ਵੀ ਕੱਢ ਲਿਆ ਪੁੱਤ।
ਅੱਗੇ ਵੀ ਆ ਪੁੱਤ ਸਮਾਨ। ਗੁੱਗੂ ਉਹ ਆ ਲਫਾਫਾ ਫੜਾ ਦੇ ਹਰਲੀਨ ਨੂੰ।
ਅਲੀ ਨਹੀਂ ਆ ਜਾ ਇਹਦੇ ਉੱਤੇ ਰੱਖ ਲੈ ਤੈਨੂੰ ਰੇੜ ਲਾ।
ਕੋਟੀ ਵੀ ਲੈ ਆਈ ਪੁੱਤ।
ਲੈ। ਹਰਲੀਨ ਨੂੰ ਫੜਾ ਦੇ ਲਫਾਫਾ।
ਆਇਆ ਨਹੀਂ ਨਾ।
ਬਸ ਨਿਕਲ ਗਿਆ ਸਾਰਾ ਸਮਾਨ। ਚਲੋ।
ਨਹੀਂ ਅੱਗੇ ਪਿਆ ਜੇ
ਅੱਗੇ ਕੀ ਪਿਆ ਵੇਖੋ।
ਆਹ ਗੜੀ ਤਾਰ ਜੀ
ਇਹ ਪਤਾ ਨਹੀਂ ਕਿਹੜੀ ਤਾਰ ਜੀ ਬਾਹਰ ਨਿਕਲੀ ਫਿਰਦੀ।
ਧਿਆਨ ਨਾਲ ਪੁੱਤ ਬੈਗ ਧਿਆਨ ਨਾਲ ਧਿਆਨ ਨਾਲ ਬੈ- ਬੈਗ ਧਿਆਨ ਨਾਲ ਚੱਕ। ਇੱਧਰ ਹਰਲੀਨ ਪੁੱਤ ਇੱਧਰ ਆ। ਸਮਾਨ ਧਿਆਨ ਨਾਲ ਕੱਢੋ
ਲਓ ਜੀ ਲਓ ਸਮਾਨ ਸਾਰਾ ਨਿਕਲ ਗਿਆ ਤੁਸੀਂ ਲੇਟ ਹੋ ਗਏ ਜੇ।
ਨਹੀਂ ਨਹੀਂ ਆ ਵੇ ਲਿਫਾਫੇ
ਤੁਸੀਂ ਬੜੀ ਲੇਟ ਹੋ ਗਏ ਜੇ ਸਮਾਨ ਸਾਰਾ ਚਲਾ ਗਿਆ।
ਲਿਫਾਫੇ ਰਹਿੰਦੇ ਆ ਸਮਾਨ ਭਾਜੀ।
ਆਵੇ ਸੂਟਾਂ ਵਾਲੇ ਲਿਫਾਫੇ ਕੱਢੀ ਜਾਂਦੇ ਚਲੋ
ਸਮਾਨ ਬਹੁਤ ਰਹਿੰਦਾ
ਇਹ ਸਾਰਾ ਲੁਧਿਆਣਾ ਹੀ ਚੱਕ ਲਿਆ ਫਿਰ।
ਇਹ ਲੁਧਿਆਣਾ ਆ ਲੈ ਹਾਏ ਆ ਜਿਹੜੇ ਕੰਮ ਲਈ ਗਈਆਂ ਸੀ ਉਹ ਫੁਲਕਾਰੀ ਰਹਿ
ਆ ਫੜੋ ਫੁਲਕਾਰੀ ਰਹਿ ਗਈ
ਕੋਕ ਇਹਨਾਂ ਕੋ ਪਿਆ ਲੈ ਲਓ ਕੋਕ ਪਿਆ ਇਹਨਾਂ ਕੋ ਵੀ।
ਗਈ ਕੋਕ ਇਹ ਇਹਨਾਂ ਦਾ ਹੀ ਪਿਆ ਕੱਲ ਰਾਤ ਦਾ ਮੱਛੀ ਵਾਲਿਆਂ ਦਾ ਹੀ। ਕੋਕ।
ਫਾਲਾ ਫਾਲਾ ਉਹ ਕਿਹੜਾ ਖਰਾਬ ਹੋ ਜਾਣਾ ਨਹੀਂ ਨਹੀਂ ਖਰਾਬ
ਉਹਦੇ ਵਿੱਚ ਪਾਈ ਸੀਗੀ ਅਗਲਿਆਂ ਨੇ। ਤਾਂ ਹੀ ਨਹੀਂ ਕੰਮ ਦਾ ਸਮੈਲ ਵੇਖ ਤੂੰ। ਵਾਹ। ਮੈਂ ਤਾਂ ਜਦੋਂ ਖੋਲਿਆ ਉਹ ਮੈਂ ਤਾਂ ਥਾਂ ਹੀ ਰਹਿ ਗਈ।
ਕੀ ਹੋਇਆ?
ਵਧੀਆ ਆ ਸਮੈਲ ਸਮੈਲ ਆਏ ਓਏ ਸਮੈਲ ਵਾਲੇ ਦਾ ਜਾਨ ਹੀ
ਮੈਂ ਕਿਹਾ ਓਹੋ।
ਸਮਾਨ ਰਹਿ ਨਹੀਂ ਕੋਈ
ਕਰਦੀ
ਨਾ ਬਸ ਸਾਰਾ ਨਿਕਲ ਗਿਆ।
ਇੱਕ ਦੋ
ਵਾਓ ਡੈਕੋਰੇਸ਼ਨ ਡੈਕੋਰੇਸ਼ਨ ਵਾਲੇ ਤਾਂ ਸਿਰਾ ਹੀ ਲੱਗਾ ਪਿਆ।
ਚਲ ਆ ਜਾਓ ਫੋਟੋ ਖਿੱਚ ਲਈਏ ਥੰਬਨੇਲ
ਉਹ ਨਹੀਂ ਨਹੀਂ ਡੈਕੋਰੇਸ਼ਨ ਹੋ ਗਈ ਵਧੀਆ ਆ ਜਾਓ।
ਗੁੱਗੂ ਗੁੱਗੂ ਕਿ- ਇਹ ਤਾਂ ਨਾ ਸੱਚੀ ਗੱਲ ਆ ਸੱਚੀ ਗੱਲ ਆ ਇੰਨਾ ਤਾਂ ਨਿੱਕੇ ਦੇ ਵਿਆਹ ਦਾ ਵੀ ਨਹੀਂ ਸੀ ਕੀਤਾ ਜਿੰਨਾ ਵੇਖ।
ਬਹੁਤ ਸੋਹਣਾ ਲੱਗ ਰਿਹਾ ਘਰ ਘਰ ਕਿਵੇਂ ਲੱਗ ਰਿਹਾ ਵੇਲਾ ਖੁਸ਼ੀ ਮਨਾ ਤੂੰ ਇੱਧਰ ਵੇਖ ਇਹ ਜਿਹੜੀ ਚੀਜ਼ ਆ ਨਾ ਇੱਧਰ ਵੇਖ ਆ ਵੇਖ।
ਵੇਖ ਤੂੰ। ਹਾਂ
ਇਹ ਇਹ ਨਾ
ਹਾਂ ਹੁਣ ਵਜਨ ਘਟਾ ਕੇ ਕੀ ਕਰਨਾ?
ਵਾਲੋ ਕੋਈ ਅੱਜ ਅੱਜ ਦੀ ਦਿਹਾੜੀ ਕਵਾ ਲਓ ਜਾ
ਹੁਣ ਲੱਗ ਗਿਆ ਟਾਈਮ ਗਿਆ।
ਕੀ ਕਹਿੰਦੇ ਅਮਨ?
ਹੈ?
ਅਮਨ ਕਹਿੰਦੀ ਮੈਂ ਦੋ ਹਜ਼ਾਰਾਂ ਦੇ ਨੂੰ ਚੱਲ ਜਾਣ ਕੀ ਨਹੀਂ ਲੱਭਣਾ?
ਅਮਨ
ਇਹਨਾਂ ਦੇ ਕੱਪੜੇ ਨਹੀਂ ਆਪਣੇ ਜੋ ਹਰਮਨ ਜਿੱਦੇ ਦਾ ਮੈਂ ਕੰਮ ਛੱਡਿਆ ਉਹਦਾ ਨਵਾਂ ਚਿੱਟਾ ਕੁੜਤਾ ਪਜਾਮਾ ਗਵਾਤਾ ਵੱਡੀਆਂ ਸਰਦਾਰਨੀਆਂ ਨੇ।
ਆ ਕਿਹਦੀ ਆ?
ਤੇ ਜਦੋਂ ਮੈਂ ਹੁੰਦੀ ਸੀ ਨਾ ਕੱਲਾ ਕੱਲਾ ਕੱਪੜਾ ਲੱਭ ਕੇ ਦਿੰਦੀ ਹੁੰਦੀ
ਮੈਂ ਹੀ ਰੱਖ ਕੇ ਗਈ ਆ।
ਬਹੁਤ ਸੁੱਖ ਸੀ ਤੇ ਬਹੁਤ ਸੁੱਖ ਸੀ ਤੇਰਾ
ਸੀ ਤੇਰੇ ਸਾਹਮਣੇ ਲੱਭ ਕੇ ਦਿੰਦੀ ਸੀ ਕਿ ਨਹੀਂ?
ਆ ਵੀ ਤੇਰੀ ਆ
ਬੜਾ ਸੁੱਖ ਤੇਰਾ ਅੱਜ ਬਹੁਤ ਜ਼ਿਆਦਾ
ਇਹ ਮੋਟੇ ਦੀ ਆ।
ਹਾਂ ਵੇਖੀ ਪਤਾ ਤੈਨੂੰ ਮੇਰੇ ਤੋਂ ਮਗਰੋਂ ਲੱਗਣਾ ਜਦੋਂ ਉਹਦੇ ਵੱਡੇ ਵੱਡੇ ਬ੍ਰਾਂਡਾਂ ਦੇ ਕੱਪੜੇ ਗਵਾਚ ਗਏ
ਇਹ ਇਹ ਝੂਠ ਹੀ ਬਹੁਤ ਸੁੱਖ ਹੈ ਕੁੜੀ ਦਾ ਕੈਮਰਾ ਬੰਦ ਕਰ ਫਿਰ ਦੱਸੂ ਕਿੰਨਾ ਸੁੱਖ ਹੈ।
ਖਾਵਾਂਗੇ ਆ ਜਾ।
ਨਹੀਂ ਸਭ ਤੋਂ ਪਹਿਲਾਂ ਕਲਕੱਤਿਓਂ ਪੱਕੀ ਲਿਆ ਦੇ ਚੱਲੂਗੀ ਸਾਰੀ ਰਾਤ
ਸੋ ਸਤਿ ਸ੍ਰੀ ਅਕਾਲ ਬਲੌਗ ਚੱਲਦੇ ਦੇ ਵਿੱਚ ਮੈਂ ਵੀ ਆਇਆ।
ਹਾਂ
ਸੋ ਅਸੀਂ ਚੈੱਕ ਕਰਾਂਗੇ ਕਿਉਂਕਿ ਅਮਨ ਦਾ ਅੱਖਾਂ ਪਰਾਂ ਕਰੋ ਉਹ ਨਹੀਂ ਆਪਦਾ ਸਮਾਨ ਵੇਖ ਸਕਦੀ।
ਨਹੀਂ ਤੁਸੀਂ ਇੱਧਰ ਵੇਖੋ।
ਆਹ ਕੀ ਆ? Can I check
ਕਜਰੀ ਕਜਰੇ
ਆਹ ਵੇਖੋ ਇੱਧਰ ਪ- ਪਿਆਰ ਨਾਲ ਪਿਆਰ ਨਾਲ ਪਿਆਰ ਨਾਲ
ਕੀ ਕਚਰੇ?
ਪਿਆਰ ਨਾਲ ਸਿਆਉਣੇ
ਕਚਰੇ ਨਹੀਂ ਗਜਰੇ ਹੁੰਦੇ ਗਜਰੇ।
ਆ ਗਈ ਮਹਿੰਦੀ ਵਾਲੀ।
ਸੋਹਣਾ ਸਾ
ਟਰੇ ਮਹਿੰਦੀ ਦੇ ਜਿਹੜੀ ਆਪਾਂ ਮਹਿੰਦੀ
ਹੈ
ਪਰ ਰੰਗ ਤਾਂ ਮਹਿੰਦੀ ਰੰਗ ਲੈ ਹੁੰਦੇ। ਤੋਤੇ ਰੰਗਾ
ਮਹਿੰਦੀ ਆ ਭਰਾਵਾ ਐ ਗੁੱਗੂ ਐ ਨਾ ਐ ਪਿਆਰ ਨਾਲ ਫੜ।
ਆ ਫੜੇ
ਬਹੁਤ ਪਿਆਰ ਨਾਲ
ਉਹ ਸਮਾਨ ਨਾ ਤੋੜ ਦਿਓ ਐਵੇਂ ਸ਼ਗਨਾਂ ਦਾ
ਕੋਟ ਲਵੇੜ ਲਈ।
ਸੰਦੀਪ ਇੱਥੇ
ਹੈ
ਸਮਾਨ
ਸਾਈਡ ਤੇ ਲਾ
ਕੋਟ ਲਵੇੜ ਲਈ।
ਆ ਕੀ?
ਉਰੇ ਫੜਾ ਮੈਂ ਦੱਸਾਂ ਕੀ ਆ।
ਤੂੰ ਤੂੰ ਜ਼ਿਆਦਾ ਸਿਆਣੀ
ਮੈਨੂੰ ਖਰੀਦਿਆ ਤੇ ਮੈਨੂੰ ਜ਼ਿਆਦਾ ਪਤਾ। ਪੁੱਠਾ ਡੱਬਾ ਖੋਲ ਲਿਆ ਲੈ।
ਹੈ?
ਐ ਸੀਗਾ।
ਇਹ ਕੀ ਆ?
ਇਹ ਇਹਨੇ ਸਰਮਣੀ ਜਿੱਦਣ ਉਦਣ
That is for tomorrow.
ਟਮਾਟਰ ਕੱਲ ਨੂੰ ਚਾਹੀਦੀ
ਇੱਥੇ ਰੱਖੀ ਚੱਲਣਾ ਸਾਰੇ ਸ਼ੋਅ ਦੀ
This is for ribbon ਕਟਾਈ।
ਇਹ ਰੀਬਨ ਕਟਾਈ ਵਾਲੀ ਆ। ਸਾਲੀਆਂ ਦਾ ਨੱਕ ਸਹੀ
ਸਾਲੀਆਂ ਗਲਤ ਲਿਖਿਆ?
ਸਹੀ ਲਿਖਿਆ।
ਸਹੀ ਲਿਖਿਆ
ਮੈਨੂੰ ਲੱਗਦਾ ਛੱਲੀਆਂ।
ਨਹੀਂ ਨਹੀਂ।
ਅੱਛਾ ਆਹ ਕੈਂਚੀ ਵੀ ਉਹਨਾਂ ਨੇ ਦਿੱਤੀ ਆਪਦੀ। ਇਹਨਾਂ ਨੂੰ ਮਿਲਣਾ 500 ਰੁਪਈਆ
ਲੱਖਾਂ 51000
ਆ ਕੱਦਣ ਲਈ।
ਆ ਹਲਦੀ ਆ
ਹਲਦੀ ਹਲਦੀ
ਭਾਜੀ ਨੇ 1100 ਰੁਪਏ ਦਿੱਤਾ
ਓਏ ਹੋਏ ਹੋਏ ਹੋਏ
ਉਹ ਅਮਨ ਦੀਦੀ ਤੇ ਗੁਰਪਾਲ ਭਾਜੀ ਖੜੇ।
ਵਿਖਾਈ
ਓ ਜਾਓ ਪਰੇ 11000 ਤੇ ਐ ਐ
ਠੀਕ ਹੈ ਮੁੰਡਾ ਤਾਂ ਠੀਕ ਹੈ ਕੁੜੀ ਥੋੜੀ ਜਿਹੀ ਮੋਟੀ
ਕੁੜੀ
ਕੁੜੀ ਜ਼ਿਆਦਾ
ਭਾਜੀ
ਗਲਤ ਆ ਕੁੜੀ ਪਤਲੀ ਆ
ਪਤਲੀ ਆ
ਓਏ ਸੰਦੀਪ
ਇੱਥੇ ਹੀ ਪਤਲੀ ਉਹ
ਹੂੰ
ਸੰਦੀਪ ਸੱਚੋ ਸੱਚੀ ਦਸੀ ਇਮਾਨਦਾਰੀ ਨਾਲ ਜਦੋਂ ਭਾਜੀ ਨੇ ਤਾਂ ਆਪਾਂ ਰੀਬਨ ਕਟਾਇਆ ਸੀ ਤੇ ਭਾਜੀ ਨੇ ਆਪਾਂ ਨੂੰ ਕਿੰਨੇ ਪੈਸੇ ਦਿੱਤੇ ਸੀ?
2100 ਰੁਪਈਆ।
2100 ਰੁਪਈਆ
2100 ਰੁਪਿਆ ਆ ਚੱਕ ਆ
ਉਹ 14 ਸਾਲ ਪਹਿਲਾਂ 15 16 ਸਾਲ ਗੱਲ ਆ ਪਹਿਲਾਂ।
ਨਹੀਂ।
ਗੱਲ ਵੀ ਕਿੰਨੀ ਪੁਰਾਣੀ 2100 ਵੀ ਇੰਨੀ ਪੁਰਾਣੀ ਗੱਲ ਵੀ
ਉਹ ਨਹੀਂ
15 ਸਾਲ ਪਹਿਲਾਂ ਦੀ
2100
ਪਤਾ ਕੀ ਸੀ ਉਦੋਂ ਅਸੀਂ ਪਤਾ
ਗੱਲ ਆ ਉਦੋਂ 2100 ਬਹੁਤ ਸੀ
ਭਾਈ ਕਈ 2100 ਨੂੰ ਹੁਣ ਤੱਕ ਦਾ ਵਿਆਜ ਲਾਓ ਕਿੰਨਾ ਬਣ ਗਿਆ
ਕੀ ਕੀਤਾ ਸੀ ਹਾਏ ਹਾਏ ਮੇਰੀ ਗੱਲ ਸੁਣ ਲਓ।
ਵਨ ਐਂਡ ਫੇਵਰੇਟ ਚੁੱਪ।
ਅਸੀਂ ਉਹਨਾਂ ਪੈਸਿਆਂ ਨਾਲ ਕੀ ਕੀਤਾ ਸੀ?
15 ਸਾਲਾਂ ਦਾ ਵਿਆਜ ਜੋੜ ਕੇ ਕਿੰਨਾ ਬਣ ਗਿਆ
ਤੇ ਗੁੱਗੂ ਨੇ ਕੁੱਤੀ ਦਾ ਸ਼ੌਂਕ ਸੀ ਬਹੁਤ ਗੁੱਗੂ ਨੇ ਵੀ ਆਪਦਾ ਸਗਨ ਜੋੜ ਕੇ ਅਸੀਂ ਵੀ ਰੀਬਨ ਕਟਾਈ ਵਾਲਾ ਸਗਨ ਜੋੜ ਕੇ ਕੁੱਤੇ ਉਹ ਲੈ ਕੇ ਆਂਦੀ ਸੀ ਸਵੀਟੀ
ਚੱਲ ਚੱਲ।
ਕੁੱਤਾ ਸ਼ੌਕ ਸੀ ਮੈਂ ਪਹਿਲੀ ਰੋਡ ਵੇਲੇ ਕੁੱਤੀ ਲਈ
ਰੋਟ ਵੇਲਰ ਲੈ ਕੇ ਆਂਦੀ ਨਿੱਕੀ ਜੀ।
ਇਹ ਸੰਦੂਕ ਆ ਇਹ ਸੰਦੂਕ ਆ
ਆ ਵਨ ਐਂਡ ਫੇਵਰੇਟ ਆ ਮੇਰਾ ਪੁਰਾਣੀ ਇਹ ਮੈਨੂੰ ਬਹੁਤ ਸੋਹਣਾ ਲੱਗਾ।
ਇਹ ਇਹਨੇ ਮਨਦੀਪ ਨੇ ਆਨੰਦ ਜਿਹੜਾ ਅਮਨ ਨੇ ਸੂਟ ਜਿਹੜਾ ਉਹ ਇਹਦੇ ਵਿੱਚ ਪੈਕ ਕਰਨਾ।
ਇਹ ਮੇਰੇ ਭਰਾ ਦਾ ਫੇਵਰਟ ਸੀ
ਬਹੁਤ ਜ਼ਿਆਦਾ ਸੋਹਣਾ ਸੀ
ਇਹਦੇ ਨਾਲ ਮੈਚਿੰਗ ਉਹ ਲਿਆ ਚ ਉਹ ਜਿਹੜਾ ਆਪਾਂ ਕਰਾਇਆ ਸੀ ਸੈੱਟ ਪੂਰਾ ਸੀ।
ਆ ਵੇ ਪਹਿਲਾਂ ਤਾਂ ਸੈੱਟ ਪੂਰਾ।
ਨੀਰ ਵੇਖ ਲੈ ਪੁੱਤ
ਅੱਛਾ ਜੇ ਪੰਦਰਾਂ ਵਾਲਾ ਜਾਗੋ ਤੇ।
ਇਹ ਨਹੀਂ
ਨਹੀਂ ਵੇ ਰੋ
ਆ ਕੀ ਆ?
ਇਹ ਨਹੀਂ ਖੋਲਣਾ ਸੀ ਪਹਿਲਾਂ ਚੂੜੇ ਵਾਲਾ ਤੇ ਉਹ ਉਹਦੇ
ਇੱਥੋਂ ਦੀ ਵੇਖ ਲੈ ਕਿ ਵੇਖ ਨੀਰ
ਉਹ ਐ ਐ ਨਾ ਖੋਲੋ ਰੋਜੋ ਆਪੇ
ਨਾਲ ਸਾਰਾ ਇਹਦੇ 'ਚ
ਆ ਕੀ ਆ?
ਆਪੇ ਸ਼ਗਨ ਹੁੰਦਾ
ਲੱਡੂ ਰੱਖਣੇ ਆ, ਇਹਦੇ 'ਚ ਵਟਣਾ ਵੁਟਣਾ ਤੇ ਉਹ ਸਮਾਨ ਰੱਖਣਾ ਇਹਦੇ ਵਿੱਚ ਤੇਲ
ਨੀਂਦ ਆਉਂਦੀ ਆ
ਕੱਚੀ ਲੱਸੀ।
ਤੂਲ ਤੇ ਹਾਂ ਪਾਣੀ ਪੂਣੀ ਜਿਹੜਾ ਵੀ ਆ ਸਾਰਾ ਉਹ ਸਿਸਟਮ ਆ।
ਇਹ ਕੁੜੀਆਂ ਨੂੰ ਹੀ ਪਤਾ ਹੁੰਦਾ ਬੰਦਿਆਂ ਨੂੰ ਤਾਂ ਆ ਚੀਜ਼ਾਂ ਹੀ ਨਹੀਂ ਪਤਾ ਹੁੰਦੀਆਂ ਮੰਗਿਆ।
ਸਮਾਨ ਵਾਹ
ਇਹ ਉਹ ਸੈੱਟ ਆ
ਮੰਗਿਆ ਲੈ ਵਿਖਾ ਮੰਗੇ ਨੂੰ ਤਾਂ ਹੁਣ ਟੈਨਸ਼ਨ ਪਈ ਜਾਂਦੀ ਵਿਆਹ ਤੇ ਆ ਵੀ ਖਰਚਾ ਹੋਣਾ ਵਾ। ਮੰਗਿਆ ਇਹ ਤੂੰ ਹੁਣ ਤੋਂ ਹੀ ਸਿੱਖ ਤੈਨੂੰ ਮੈਂ ਸਿਖਾ ਰਿਹਾ ਵਾਂ।
ਆ ਵਾ ਅਰਮਾਲਾ ਸਾਹਿਬ ਲਈ ਟਰੇ ਆ ਜਿਹੜੀ
ਆ ਆ ਅੱਛਾ
ਰਮਾਲਾ ਸਾਹਿਬ ਦੀ ਟਰੇ
ਆਪਾਂ ਉੱਥੇ ਲੈ ਕੇ ਦੇ
ਬਹੁਤ ਸੋਹਣੀ ਆ।
ਵਾਹਿਗੁਰੂ
ਇਹ ਪਾਸੇ ਰੱਖ ਦੋ ਯਾਰ।
ਆ ਵੀ ਇਹ ਪਾ ਦੇ ਇਹ ਇਹਦੇ ਉੱਪਰ ਰੱਖ ਦੋ ਸੰਦੂਕ ਦੇ
ਇਹ ਪਾ- ਇਹ ਪਾਸੇ ਨਹੀਂ ਇਹ ਪਾਸੇ ਰੱਖੋ
ਇਹ ਪਾਸੇ ਕਰ ਦੋ
ਉੱਤੇ ਰੱਖ ਲੈ ਇੱਧਰ।
ਨਹੀਂ ਇਧਰ ਪਾਸਾ ਇੱਧਰ ਰੱਖ ਦੋ
ਤੇ ਮੇਰੇ ਹੱਥ ਨਹੀਂ ਸਾਫ ਗਏ।
ਤੇ ਆ ਅਮਨ ਦੇ ਸੂਟਾਂ ਦੇ ਉਹ ਕਵਰ ਪਾਉਣੇ ਆ।
ਇੱ- ਇੱਥੇ ਠੀਕ ਆ
ਯਾਰ ਰਹਿ ਗਈ ਮੇਨ ਚੀਜ਼ ਆ ਵੇ ਨਹੀਂ
ਉਹ ਖੜ ਜੋ
ਇਹ ਤਾਂ ਇਹ- ਉਹ ਵਾ- ਇਹ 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 ਮੰਨੀ ਸਿਆਲ ਆ ਬੰਦੇ ਮਾਰਨੇ ਆ।
ਆ ਪੱਕੀਆਂ ਨੇ।
ਆ ਗਈ ਆ
ਅਮ ਮਨਦੀਪ ਕਹਿੰਦੀ ਨਹੀਂ ਮੈਂ ਇਹ ਹੈਗਾ ਜੀਜਾ ਜੀ ਅਸੀਂ ਉੱਥੇ welcome.
ਕਰਨਾ ਨਾ ਜੀਜੇ ਦਾ।
ਅੱਛਾ ਕਲਕੱਤੇ ਉਹ ਪੱਖੀ ਲੈ ਕੇ ਚੱਲੂਗੀ ਸਾਰੀ ਰਾਤ ਆ ਉਹ ਪੱਖੀ ਆ
ਹਾਂ। ਓ ਯੈਸ
ਜੀਜਾ ਕਿਹੜਾ 에어ਪੋਰਟ ਤੋਂ ਓਏ ਜੀਜਾ ਕਿਹੜਾ 에어ਪੋਰਟ ਤੋਂ ਉਤਰਨਾ ਜਿੱਥੇ ਉਹ ਲੈ ਕੇ ਖੜੇ ਹੁੰਦੇ
ਏਅਰਪੋਰਟ ਤੋਂ ਹੀ ਉਤਰਿਆ ਵਾ ਕੋਈ ਨਹੀਂ ਏਅਰਪੋਰਟ ਤੋਂ ਹੀ ਉਤਰਿਆ ਵਾ।
ਆਹੋ ਐ ਆ ਤਾਂ ਹੀ ਤਾਂ welcome ਕਰਾਂਗੇ।
ਹਾਂ ਜੀਜੇ ਦਾ
ਕਲਕੱਤੇ ਉਹ ਪੱਖੀ ਲਿਆ ਦੇ ਚੱਲੂਗੀ
ਆ ਭਾਈ ਆ
welcome
ਸਾਰੀ ਰਾਤ
ਸਾਡਾ ਭਾਈਆ ਵੇਖਣ ਦਿਆ ਹੋਵੇ ਤੇ ਤੁਹਾਡੇ
ਪਹਿਲਾਂ ਤਾਂ ਅਸੀਂ ਘਰ ਵਾਲੇ ਜੀਜੇ ਦਾ welcome
ਸਨੋਵਰ
ਲਈ ਆ ਕੁਝ ਵੀ ਹੋਣਾ ਜੇ।
ਹਾਂ ਵੀ welcome ਕਰਾਂਗੇ ਉਹਦਾ।
ਇਹ ਨਹੀਂ ਇਹ ਮੋਟੇ ਦੇ ਵਿਆਹ 'ਚ ਤਾਂ ਕੀਤਾ ਨਹੀਂ ਆ ਕੁਝ
ਸਨੋਵਰ ਵੇਖੀ
ਤੇ ਮੈਂ ਆਪਾਂ ਬਰਾਤ
ਅਸੀਂ ਕਰਨਾ
ਅਸੀਂ
ਲੈ ਕੇ ਜਾਣਾ।
ਤੇ ਆਪਾਂ ਤਾਂ ਬਰਾਤ ਲੈ ਕੇ ਗਏ ਸੀ।
ਇਹ ਆਪਾਂ ਜਵਾਈ ਜੀ ਲਿਖਾ ਲੈਂਦੇ
ਚੂੜੇ ਵਾਲਾ ਲਫਾਫਾ ਕਿੱਥੇ ਗਿਆ?
ਜਾ। ਹੈ?
ਪੱਖੀ ਆ ਠੰਡ ਆ ਯਾਰ ਆ ਨਾ ਦੋ ਆ ਚੀਜ਼ ਰਹਿੰਦੀ ਹੈ ਸਿਆਲ ਆ ਕੈਂਸਲ ਕਰ ਦਈਏ
Welcome ਬਹੂ ਲਿਖਾ ਲੈਣੀ ਸੀ
ਥੱਲੇ ਪਿਆ ਭੈਣੇ ਉਹਦੇ ਉੱਤੇ ਆਵੇ ਨੀ ਭੈਣੇ ਆਵੇ ਉੱਥੇ।
ਇਹਦੀ ਜਗ੍ਹਾ ਹੀਟਰ ਦੇ ਦਈਏ
ਹੀਟਰ ਗਰਮ ਹਵਾ ਮਾਰੀ ਅੱਗੋਂ।
ਇਹਦੀ ਜਗ੍ਹਾ ਹੀਟਰ ਕਰ ਦਈਏ
ਡਰਾਇਰ ਚਲਾ ਦਾਂਗੇ ਉੱਥੇ 2 ਮਿੰਟ ਪੱਖੇ ਦੀ ਜਗ੍ਹਾ।
ਉਹ ਕੀ ਪਿਆ?
ਅਸੀਂ ਬਲੌਗ ਤੇ ਚੀਜ਼ਾਂ ਤਾਂ ਵਿਖਾਉਂਦੇ ਵੀ ਨਿੱਕੀਆਂ ਨਿੱਕੀਆਂ ਚੀਜ਼ਾਂ ਕਿ ਜੇ ਤੁਹਾਨੂੰ ਕੋਈ ਚੀਜ਼ ਪਤਾ ਹੋਵੇ ਸਾਨੂੰ ਜ਼ਰੂਰ ਦੱਸਿਆ ਕਰੋ
ਹਾਂ ਅਸੀਂ ਕੋਈ ਮਿਸ ਆਊਟ ਨਾ ਕਰ ਜੇ।
ਹਾਂ।
ਤੇ ਜਿਹੜੀਆਂ ਇਹ ਪੱਖੀਆਂ ਉਦਾਂ ਹੀ ਸਗਨ ਵਜੋਂ ਲਿਆਂਦੀਆਂ। ਜਦੋਂ ਮੈਂ ਤੇ ਸੰਦੀਪ ਨਿੱਕੀਆਂ ਸੀ ਨਾ ਸਾਨੂੰ ਮੰਮੀ ਨੇ ਪੱਖੀਆਂ ਬਣਾਉਣੀਆਂ ਸਿਖਾਈਆਂ ਸੀ।
ਬਹੁਤ ਚਾਅ ਸੀ ਹਾਂ।
ਅਮਨ ਨੂੰ ਇਹ ਸਭ ਕੁਝ ਨਹੀਂ ਸਿੱਖਿਆ। ਸੋ ਅਸੀਂ
ਤੇ ਫੇਰ ਰੈਡੀਮੇਡ ਹੀ ਲੈ ਆਣੀ ਆ।
ਨਹੀਂ ਨਹੀਂ ਗੱਲ ਦਾ ਪੁਆਇੰਟ ਪੁਆਇੰਟ ਨੋਟ ਕੀਤਾ ਜਾਵੇ ਕਹਿੰਦੀ ਜਦੋਂ ਅਸੀਂ ਨਿੱਕੀਆਂ ਨਿੱਕੀਆਂ ਤੁਸੀਂ ਹੁਣ ਵੀ ਆ ਬਸ ਚੌੜੀਆਂ ਹੋ ਗਈਆਂ ਵਾ।
ਘਰੇ ਬਣਾ ਲੈਂਦੇ
ਤੂੰ ਰਹਿਣ ਦੇ।
ਨਿੱਕੀਆਂ ਹੀ ਅਜੇ ਵੀ
ਨਹੀਂ ਵੱਡੀ ਹੋਈ ਨਿੱਕੀ ਆ ਵੱਡੀ ਹੋਈ ਨਿੱਕੀ ਆ ਘਰ ਚ ਸਾਰੇ ਚ
ਹਾਂ ਇਹ ਤਾਂ ਅੱਡੀ ਜੇ ਮੈਂ ਨਾ ਰੇੜ ਤੋਂ ਰੇੜ ਦੀ ਤੇ 2 ਕਿਲੋਮੀਟਰ ਰੁਕਦੀ ਨਹੀਂ।
ਉਹ ਲਫਾਫਾ ਕਿੱਧਰ ਗਿਆ?
ਭਾਜੀ ਆ
ਆ ਬਾਹਰ ਆ ਬਾਹਰ ਜਾਣ ਨੂੰ ਬੈਗ ਜਦੋਂ ਬਾਹਰ ਜਾਈਦਾ ਨਾ ਆਪਾਂ ਆਹ ਬੈਗ ਲੈ ਕੇ ਜਾਈਦਾ
ਆ ਸਾਡੇ ਲਈ।
ਆਪਦੇ ਲਈ ਬਾਗ ਲਿਆਂਦੇ
ਨਹੀਂ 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 ਇਹ ਆਪਾਂ ਸਗਨ ਕਰਾਂਗੇ ਸਾਰੇ ਉਹਦੇ ਵਾਸਤੇ ਬਾਗ ਆ।
ਇਹ ਫੁਲਕਾਰੀ ਆ। ਫੁਲਕਾਰੀ ਫੁਲਕਾਰੀ ਆ ਇਹ।
ਆ ਭੈਣ ਦੇ ਵੇਖੀ ਇਹਦੇ ਇਹ- ਇਹਦੇ ਵੀ ਸੋਹਣਾ ਲੱਗਦਾ ਜੀ
ਨਾ ਭੈਣ ਜੀ ਮੈਂ ਨਹੀਂ ਲੈਣੀ ਨਾ
ਆਵੇ ਸਨੋਵਰ ਦੇ ਮਗਰ ਪਿਆ ਉਹ ਚੂੜੇ ਵਾਲਾ ਸਾਰਾ ਕੁਝ ਆਵੇ ਪਿਆ ਇਹ ਨਹੀਂ
ਇਹ ਗੱਡੀ ਵਾਲਾ ਇਹ ਗੱਡੀ ਵਾਲਾ ਮੈਨੂੰ ਲੱਗਦਾ।
ਇਹਨਾਂ ਦੇ
ਪਰੇ
ਆ ਵੇ ਇੱਧਰ ਲਫਾਫੇ ਪਏ।
ਆ ਵੇਖਾਂ ਸਨੋਵਰ ਰੱਖ ਕੇ ਬੈਠਾ।
ਇੱਧਰ ਫੜਾ ਪਿੱਛੇ। ਮੈਂ
ਆ ਮੈਨੂੰ ਟੇਚੀ ਦੇਣੇ ਆ ਅਮਨ ਜਦੋਂ ਬਾਹਰ ਗਈ ਆ ਵੀ ਨਾਲ ਹੀ ਲੈ ਜੀ ਆਪਦੇ।
ਮੈਂ ਨਹੀਂ ਰੱਖਿਆ ਰੁਕਿਆ ਬਾਹਰ ਜਾਣਾ
ਹੂੰ।
ਵਧੀਆ ਕੁਆਲਿਟੀ ਦੇ ਲਿਆਉਣੇ ਇਹ ਕੰਮ ਆਏ ਤੇਰੇ ਨਾ
ਇੱਥੇ ਸਮਾਨ ਲੈ ਜਾ ਹੋਰ ਬੋਰੀ ਚ ਪਾ ਕੇ ਲੈ ਕੇ ਆਣਾ ਸਮਾਨ ਇੱਥੇ ਲੈ ਕੇ ਆਣਾ
ਇਹ ਤਾਂ ਨਹੀਂ ਲਿਜਾਂਦੀ ਮੈਂ।
ਕਿਉਂ ਹੋਰ ਤੈਨੂੰ ਕਿਹੜੇ ਇੰਡੀਅਨ ਨੂੰ ਕੈਨੇਡੀਅਨ ਵਾਲੇ ਦੇਣੇ ਆ
ਮੰਨੀ ਨੇ ਪਹਿਲਾਂ ਹੀ ਗੱਲ ਕੀਤੀ ਤਾਂ ਮੈਂ ਇਹ ਲਏ ਆ
ਵਾਹ ਜੀ ਵਾਹ।
ਪਰ ਉਹਨੂੰ ਅਮਨ ਉਹ ਲਿਓ ਅਮਨ ਨਾ ਦਿਖੇ ਅਮਨ ਨੂੰ
ਅਮਨ ਤਾਂ ਉੱਲੇ ਹੀ ਆ, ਅਮਨ ਨੂੰ ਨਹੀਂ ਦਿਖਦਾ ਏਡੀ ਵਾਟੋ।
ਸੋ ਆ ਤੁਸੀਂ ਇੱਦਾਂ ਹੀ ਵੇਖ ਲਓ ਅਸੀਂ ਵੀ ਨਹੀਂ ਖੋਲ ਕੇ ਵਿਖਾਉਂਦੇ ਕਿਉਂਕਿ ਜੋ ਰਸਮਾਂ ਕਹਿੰਦੇ
ਆ ਕੀ ਤਰੀਕਾ?
ਹਾਂ।
ਹੁੰਦੇ ਨਹੀਂ ਦਿਖਾਉਣੀ ਚਾਹੀਦੀਆਂ ਇਦਾਂ ਬਸ ਇਦਾਂ ਦਾ ਜਿਹੜੀ ਪੈਕਿੰਗ ਆ
ਤੇ ਹੁਣ ਸਾਨੂੰ ਨਹੀਂ ਸੀ ਪਤਾ ਸਾਡੇ ਵਾਰੀ ਤਾਂ ਚਿੱਟੇ ਰੁਮਾਲ ਚੂੜੇ ਤੇ ਮੰਨਦੇ ਸੀ ਹੁਣ ਕਹਿੰਦੇ ਕਵਰ ਵੀ ਆਉਂਦੇ ਆ।
ਹੂੰ। ਕਵਰ ਵੀ ਆਉਂਦੇ ਆ ਹੁਣ।
ਕੀਤੇ
ਆਵੇ ਮੇਰੇ ਸੋਨੇ ਦੇ
ਚੂੜਾ ਪਾ ਕੇ ਕਵਰ ਕਰਨ ਨੂੰ।
ਚੂੜਾ ਨਹੀਂ ਨਾ ਵਿਖਾਈਦਾ ਅਗਲੇ ਦਿਨ ਉਦਣ
ਸੰਦੂਕ ਨਾਲ ਦੇ ਕਵਰ ਆ
ਇਹਨੇ ਸਾਰਾ ਇਹਦੇ ਨਾਲ ਮੈਚਿੰਗ ਕੀਤੀ ਆ।
ਢੱਕਣਾ ਹੁੰਦਾ ਵਾ ਤੇ ਉਹ ਕਵਰ ਆਏ।
ਇਹ ਬਈ ਦੁਨੀਆ ਅਪਡੇਟ ਪਰ ਨਹੀਂ ਅਪਡੇਟ ਨਹੀਂ ਹੁੰਦਾ ਉਦੋਂ ਵੀ ਹੋਊਗਾ
ਇਹ ਰੀਤੀ ਰਿਵਾਜ ਆ ਇਹ ਇਹ ਰਿਵਾਜ ਆ ਇਹ ਹਾਂ ਉਹਨਾਂ ਚੀਜ਼ਾਂ ਨਵੀਆਂ ਆਈਆਂ ਨੇ ਰਿਵਾਜ ਪੁਰਾਣੇ ਆ।
ਹੁੰਦੇ ਆ, ਇਹ ਪੁਰਾਣਾ ਰਿਵਾਜ ਆ ਇਹ ਬਹੁਤ ਪਹਿਲਾਂ ਵਾ, ਇਹ ਰਸਮ ਹਾਂ।
ਨਹੀਂ ਹੁੰਦਾ ਨਾ
ਆਪਾਂ ਇੱਕ ਫੁਲਕਾਰੀ ਆਪਣੀ ਭੈਣ ਨੂੰ ਉੱਥੇ ਜਾਣ ਨੂੰ ਦੇਣੀ ਆ।
ਤੇ ਫੇਰ ਆ ਫੇਰ ਸੇਮ ਹੀ ਕੱਢ ਲਈ
ਇੱਕੋ ਹੀ ਆ ਯਾਰ ਆ ਤਾਂ ਉਹੀ ਕੱਢ ਲਈ ਭਰਾਵਾ ਇਹ ਤਾਂ ਉਹੀ ਇਹਨੇ ਰੱਖੀ
ਨਹੀਂ ਉਹੀ ਆ ਗੁੱਗੂ ਨੇ ਲਿਫਾਫੇ 'ਚ ਪਾ ਲਈ
ਹਾਏ
ਆ
ਸੀ।
ਹਾਏ।
ਇਹ ਤਾਂ ਉਹੀ ਇਹਨੇ ਰੱਖੀ ਆ
ਸੌਰੀ ਮਾਈ ਮਿਸਟੇਕ ਆ ਰਹੀ।
ਜੁੱਤੀਆਂ ਵਿਖਾ ਜਿਹੜੀਆਂ ਹੁਣ ਫੇਰ ਲੈ ਆਈ ਉਹ।
ਆਹ।
ਚਲੋ ਉਹਦਾ ਤਾਂ ਕੀ ਵੇਖਣਾ ਉਹ ਤਾਂ ਜੁੱਤੀਆਂ ਦਾ ਤਾਂ
ਹਾਂ।
ਨਹੀਂ ਵੇ ਭਰਾਵਾ
ਕੀ ਹੋ ਗਿਆ
ਜੁੱਤੀ ਵੇਖ।
ਤੇਰੀ ਭੈਣ ਨਹੀਂ ਪਸੰਦ ਆਉਂਦੀ ਕੁਛ।
ਮੰਨੇ ਨੂੰ ਬਸ ਹੁਣ ਨਾ ਇਹਨੂੰ ਕਿਤੇ ਲਿਜਾਇਓ
ਨਾ।
ਆ ਪਰਸ ਆਂਦਾ
ਆ ਕੀ ਆ?
ਬਸ
ਬ੍ਰਾਈਡਲ ਪਰਸ ਆਂਦਾ।
ਹੈ
ਇਹ ਚ ਮੇਕਅਪ ਆਉਣਾ
ਜਿੱਦਣ ਉਦਣ ਵਿਆਹ ਵਾਲੇ ਦਿਨ।
ਇਹਦੇ ਚ ਨਾ ਕੁਛ ਪੈਣਾ ਨਾ 100 ਰੁਪਈਆ ਵੀ ਨਹੀਂ ਟਿਕਣਾ ਇਹ ਚ।
ਤੇ ਫੇਰ ਇਹ ਕੀ ਕਰਾਂਗੇ ਇਹਦਾ
ਇਹ ਬ੍ਰਾਈਡਲ ਆ ਸ਼ੋ।
ਬਸ ਸ਼ੋ
ਐ ਜੇ ਕਰਦੇ ਬੈਠੇ
ਬ੍ਰੈਂਡਰ ਮਤਲਬ
ਉਦਣ ਲਊਗੀ ਨਾ।
ਤਾਂ ਕੋਈ ਨਾ ਮੈਂ ਲਿਫਾਫਾ ਲੈ ਜੂਗਾ ਤਾਂ
ਤੇ ਮਨੀ ਸ਼ਗਨ ਵਾਲੇ ਰੁਮਾਲ ਨਹੀਂ ਨਿਕਲੇ।
ਮੈਂ ਗਰਮ ਜਿਹਾ ਪਾਣੀ ਲਿਆ ਕੇ ਥੱਲੇ।
ਹੈਗੇ ਆ।
ਹੈਗੇ ਹੈਗੇ ਆ, ਚਿੱਟੇ ਰੁਮਾਲ ਹੈਗੇ ਹੈਗੇ ਆ ਦੂਜੇ ਉਹ ਵੀ ਹੈਗੇ ਆ, ਹੈਗੇ ਹੈਗੇ ਹੈਗੇ
ਹੈਗੇ ਆ? ਨਹੀਂ ਦੂਜੇ ਵੱਡੇ ਰੁਮਾਲ ਆ ਸ਼ਗਨ ਵਾਲੇ।
ਪਤਾ ਕਰੀ ਸਾਨੂੰ ਹੁਣ।
ਸਾਰਾ ਹੋ ਜਾਏਗਾ ਟੈਨਸ਼ਨ ਨਾ ਲਓ।
ਹੋ ਜਾਗਾ।
ਕੁਛ ਤਾਂ ਬਸ ਆ ਸਾਡੀਆਂ ਕੁੜੀਆਂ ਆਪਦੇ ਹੀ ਸੈੱਟ ਸੁੱਟ ਕੇ ਲੈ ਆਈਆਂ।
ਬਾਕੀ ਆ ਵਾ ਦੂਜੇ
ਹਾਂ ਜੋਦੇ
ਲਟਰਾ ਪਟਰਾ
ਮੋਤੀ ਮਾਤੀ ਛਣਕਣੇ ਛੁਣਕਣੇ ਲਾਉਣ ਨੂੰ ਜਿਹੜੇ ਕੰਨਾਂ ਕੁੰਨਾਂ 'ਚ ਪਾਉਣ ਨੂੰ ਉਹ ਆਏ।
ਛਣਕਣੇ ਨਹੀਂ ਕੰਨਾਂ 'ਚ ਪਾਉਣ ਨੂੰ।
ਹਾਂ ਦੂਜੇ ਆਈ ਉਹ
9 ਵਜੇ ਤੋਂ ਬਾਅਦ ਵਿਹਲੇ ਹੀ ਆਈ ਤੂੰ ਟੈਂਟ ਵਾਲੇ ਲਾ ਲੈਣੇ
Earrings.
Ring ear rings ear rings ਨੱਕ 'ਚ ਪਾਉਣ ਨੂੰ
ਕੋਈ ਮੁੜ ਕੇ ਰਲ ਜਾਣੇ
Earrings.
ਕੀ ਹੁੰਦਾ? ਨੱਥੀ ਤੇ ਕੋਕਾ।
ਅੱਛਾ ਆ ਮੈਂ ਇੱਕ ਚੁੰਨੀ ਲੈ ਕੇ ਆਈ ਆਪਦੀ ਉੱਥੇ ਨਾ ਇੱਕ ਚੁੰਨੀਆਂ ਦੀ ਸਪੈਸ਼ਲ ਸ਼ਾਪ ਸੀ ਮੈਂ ਕਿਹਾ ਵਿਆਹ ਦੇ ਵਿੱਚ ਸਾਰੇ ਪ੍ਰੋਗਰਾਮ ਕਰਾਂਗੇ।
ਨਹੀਂ ਆ, ਬਸ 9 ਵਜੇ ਤੋਂ ਬਾਅਦ ਲੈ ਜੀ। ਭਾਂਡੇ ਵੀ ਭੱਠੀ ਵੀ ਆਹੋ ਕਿਉਂਕਿ ਦੂਜੇ ਲਾ ਲੈਣੇ ਫਿਰ ਨਹੀਂ ਤਾਂ ਆਪਣੇ ਰਲ ਜਾਣੇ ਆ।
ਇਹ ਕਾਹਦੇ ਲਈ ਆ?
ਤੂੰ ਦੇਖ ਚੁੰਨੀ ਕੀ ਕੀ
ਕਿਆ ਇਹ ਕੱਪੜਾ ਕਿਆ ਕੱਪੜਾ ਮੈਨੂੰ
ਉਹ ਲੈ ਲਈ
ਉਹਨੂੰ ਕੀ ਪਤਾ
ਦੱਸੋ ਕੀ ਹੈ ਮੈਨੂੰ ਕੀ ਪਤਾ ਕਿਆ ਕੱਪੜਾ ਹੁਣ ਦੱਸੋ।
ਲੈ ਲਈ ਬਾਅਦ ਲੈ ਲਈ ਚੰਗਾ
ਪਿਓਰ ਜੈਪੁਰੀ ਹਾਂ ਨਹੀਂ ਲਾਈਕ ਇੰਨਾ ਸੌਫਟ ਆ।
ਆ ਜੈਪੁਰੀ ਆ।
ਲੈ ਲਈ ਲੈ ਲਈ ਵਿਹਲੇ ਹੀ ਹੋ ਕਿਉਂਕਿ ਆਪਾਂ ਦੂਜੇ ਲਾ ਲੈਣੇ ਫਿਰ ਰਲ ਜਾਣੇ ਆ।
ਆਏ ਤਾਂ ਸਰੋਵਰ ਨੂੰ ਫੜਾ ਕੇ ਪੁੱਛ ਕਿਆ ਹੀ ਦੁਪੱਟਾ ਜਿਹਨੂੰ ਕੋਈ ਪਤਾ ਹੀ ਨਹੀਂਗਾ।
ਮੈਂ ਤੁਹਾਨੂੰ ਦੱਸਦੀ ਆ ਚੁੰਨੀ ਦੀ ਰੀਝ ਮੈਨੂੰ ਮੇਰੇ ਬਚਪਨ ਦੀ ਸੀ।
ਰੀਝ ਪੂਰੀ ਹੋ ਗਈ ਅੱਜ ਹੋਈ ਜਾ ਕੇ ਰੀਝ ਪੂਰੀ
ਮੈਂ ਉਹ ਸਿਰਫ ਤੀਵੀਆਂ ਚੂਵੀਆਂ
ਇੱਕ ਰੀਝ ਦੂਰੀ ਮਿੱਤਰਾਂ ਦੀ ਅੱਜ
ਕਿੰਨੇ ਸਾਲਾਂ ਬਾਅਦ। ਸੀ
ਮਨਦੀਪ ਨੇ ਕਰ ਲਈ
ਚੁੰਨੀ
ਇੱਕ ਰੀਝ ਪੁਰਾਣੀ
ਰੀਝ ਪੂਰੀ
ਤੇ ਲਾ ਦੇ ਇੱਕ ਇਹ ਕਿਹੜੀ ਚੁੰਨੀ ਆ ਚੀਨ ਮੀਨ ਦੀ।
ਮਿੱਤਰਾਂ ਦੀ ਪਾ ਦੇ ਰੀਝ ਚੰਗੀ ਟੁਕੜੇ
ਨਹੀਂ ਇਹ ਜੈਪੁਰੀ ਉਹ ਆ ਪਈ
ਸਭ ਤੋਂ ਟ੍ਰੈਡੀਸ਼ਨਲ ਉਹਨਾਂ ਦੀ ਜਿਹੜੀ ਹੈ ਨਾ ਇਹ ਆ ਉਹਨਾਂ ਦਾ
ਤੈਨੂੰ ਚੁੰਨੀ ਚੀਨ ਮੀਨ ਦੀ ਵੀ ਲੈ ਦੂੰ ਸਾਡੇ ਮਿੱਤਰਾਂ ਚਾਦਰਾ ਕੱਸਿਆ ਪਿਆ।
ਜੈਪੁਰੀ
ਚੀਨ ਮੀਨ ਦੀ ਕਿਹੜੀ ਚੁੰਨੀ ਹੁੰਦੀ ਆ?
ਚੀਨ ਮੀ ਚੀਨ ਮੈਂ ਗੁੱਛ ਮੁੱਛ ਕਰਕੇ ਮੈਂ ਖੋਲ ਦਿੰਦੇ ਉਹਨੂੰ
ਵੇਟ ਇੱਕ ਦੀ ਚੁੰਨੀ ਆ? ਵੇਟ
ਰੇਟ ਇਹਦਾ ਹੈਗਾ 200 ਗ੍ਰਾਮ
ਨਹੀਂ ਨਹੀਂ ਰੁਕ ਜਾ। ਮੈਂ ਤੇ ਭੈਣਾਂ ਨੂੰ ਵੀ ਫਿਰ ਅਕਸਰ ਪਾ ਕੇ ਵੇਖ ਲੈਣੀਆਂ ਚਾਹੀਦੀਆਂ ਉਰੇ ਆਣੀ।
ਆ ਲੈ ਭੈਣ
ਓਹੋ ਸਰੋਵਰ ਤੇ ਪੈ ਗਈ।
ਸਨੋਵਰ ਤੇ
ਲੈ ਮੰਨੀ ਪਾ ਕੇ ਵੇਖ ਲਿਆ
ਸਿਆਣਾ ਮੈਣਾ ਜਿਹਾ ਰਹਿ ਗਿਆ ਤੂੰ ਯਾਰ
ਹਾਂ
ਆ ਮੇਰੀ
ਕੁੜੀ ਐਦਾਂ ਐਦਾਂ ਪਾ ਐਦਾਂ ਨਹੀਂ ਜੋ ਚੁੰਨੀਆਂ ਲੈ ਲੈ ਐਦਾਂ ਐਦਾਂ ਹੋਣੀ ਚਾਹੀਦੀ ਕੁੜੀ ਦੀ ਚੁੰਨੀ।
ਹਾਂ ਬਸ।
ਫੇਰ ਕੁੜੀ ਸੋਹਣੀ ਲੱਗਦੀ ਐ
ਐਦਾਂ ਨਹੀਂ ਤੈਨੂੰ ਮੂੰਹ ਟੱਕੀ ਜਾਂਦਾ ਨਾ ਕਰੋਨਾ ਹੋਇਆ ਇੱਥੇ
ਕੁੜੀ ਦੇ ਘੁੰਡ ਹੀ ਕੱਢ ਦੋ ਭਾਈ ਦੇ ਘੁੰਡ ਨਿੱਕੀ ਨਿੱਕੀ ਇਹ ਬਣੀ ਏ
ਕਿੰਨੀ ਨਿੱਕੀ ਜਿਹੀ ਹੈ ਨਾ ਇਹ। ਇਹ ਜਸਪਾਲ ਟੂ ਆ।
ਨੋ।
ਓ ਨੋ।
ਓਹੋ ਓ ਨੋ ਆ ਲੀਨ
ਬਸ
ਬਸ ਬਾਕੀ ਤਾਂ ਜੁੱਤੀਆਂ ਜੁੱਤੀਆਂ
ਬਾਕੀ ਠੀਕ ਆ ਜੀ ਆ ਅਸੀਂ ਵੇਖਿਓ ਜੀ ਇੱਕ ਵਾਰੀ ਵੇਖ ਲਓ।
ਆ ਸਾਡਾ ਦੇਖੋ ਸਾਡਾ
ਆ ਨੇੜੇ ਆ ਜਾ ਮੈਂ ਫਲੈਸ਼ ਲਾ ਕੇ ਵਿਖਾ ਦੇ ਸਾਰਾ ਕੁਝ
ਵੀ ਕੋਈ ਚੀਜ਼ ਰਹਿ ਨਾ ਗਈ ਹੋਵੇ ਸਾਨੂੰ ਸਲਾਹ ਦਿਓ ਹਨਾ
ਪਲੀਜ਼ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ।
ਉਹ ਚਾਰ ਨਹੀਂ ਲਾਈ
ਤੇ
ਵੀ ਅਸੀਂ ਆਪਦੇ ਵੱਲੋਂ ਕੋਸ਼ਿਸ਼ ਕੀਤੀ ਹੈ ਜਿੰਨਾ ਸਾਨੂੰ ਪਤਾ ਸੀ ਅਸੀਂ ਸਭ ਲਿਆ ਵਾ।
ਹਾਂ
ਚਲੋ ਜੀ।
ਸੋ
ਚਲੋ ਜੀ। ਪਹੁੰਚੋ ਜਰੂਰ ਵਿਆਹ ਤੇ।
ਹਾਂਜੀ।
ਨਿੱਕਾ ਜੀ ਨਿੱਕੀ ਜਿਹੀ ਬੇਨਤੀ।
ਹਾਂ।
ਹਾਂ।
ਚਲੋ ਬਲੌਗ ਕਰੀਏ।